ਪਹਿਲਾਂ ਤਾਂ ਮੈਂ ਭਗਵੰਤ ਸਿੰਘ ਮਾਨ ਨੂੰ ਇਹ ਦੱਸਦਾ ਕਿ ਭਗਵੰਤ ਸਿੰਘ ਮਾਨ ਜੀ, ਖਹਿਰਾ ਭਾਵੇਂ ਕਿਸੇ ਵੀ ਪਾਰਟੀ 'ਚ ਹੈ, ਪੂਰੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਦੀ ਹਮਾਇਤ ਉਹ ਹਿੱਕ ਠੋਕ ਕੇ ਕਰਦਾ ਤੇ ਉਹਦੇ ਵਿੱਚ ਤੁਸੀਂ ਨਾਕਾਮ ਹੋ। ਤੁਸੀਂ ਸਿੱਖਾਂ ਦੀ ਹਮਾਇਤ ਤਾਂ ਕਰਨੀ ਕੀ ਹੈ, ਤੁਸੀਂ ਸਿੱਖੀ ਦੀਆਂ ਜੜ੍ਹਾਂ ਵੱਢਣ ਤੇ ਲੱਗੇ ਹੋਏ ਹੋ, ਸਿੱਖੀ ਨੂੰ ਖਤਮ ਕਰਨ ਤੇ ਲੱਗੇ ਹੋਏ ਹੋ। ਤੇ ਹੁਣ ਦੱਸਦਾ ਭਗਵੰਤ ਸਿੰਘ ਮਾਨ, ਤੁਸੀਂ ਹੋ ਆਮ ਆਦਮੀ ਪਾਰਟੀ 'ਚ, ਭਾਵੇਂ ਪਹਿਲਾਂ ਤੁਸੀਂ ਮਨਪ੍ਰੀਤ ਬਾਦਲ ਨਾਲ ਰਹੇ, ਭਾਵੇਂ ਉਸ ਤੋਂ ਪਹਿਲਾਂ ਤੁਸੀਂ ਬਾਦਲਾਂ ਦੇ ਸੋਹਲੇ ਗਾਉਂਦੇ ਰਹੇ ਟੂਰਨਾਮੈਂਟਾਂ ਦੇ ਵਿੱਚ, ਪਰ ਉਹਨਾਂ ਗੱਲਾਂ ਤੇ ਆਪਾਂ ਆਉਂਦੇ ਨਹੀਂ। ਜਿੱਥੇ ਤੁਹਾਨੂੰ ਠੀਕ ਲੱਗਿਆ ਤੁਸੀਂ ਖੜੇ ਹੋ, ਉਹਦੇ ਨਾਲ ਕੋਈ ਵੱਡੀ ਗੱਲ ਨਹੀਂ ਹੁੰਦੀ। ਜਿੱਥੇ ਬੰਦੇ ਦੀ ਜ਼ਮੀਰ ਜਾਗਦੀ ਹੈ, ਉਹ ਉੱਥੇ ਹੀ ਖੜਦਾ, ਠੀਕ ਹੈ। ਤੇ ਹੁਣ ਆਪਾਂ, ਤੁਸੀਂ ਹੋ ਪੰਜਾਬ ਦੇ ਮੁੱਖ ਮੰਤਰੀ ਤੇ ਸੁਖਪਾਲ ਸਿੰਘ ਖਹਿਰਾ ਇੱਕ ਐਮਐਲਏ ਇੱਕ ਹਲਕੇ ਤੋਂ, ਤੇ ਤੁਸੀਂ ਪੰਜਾਬ ਲਈ ਕੀ ਕਰ ਰਹੇ ਹੋ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਪੰਜਾਬ ਲਈ ਕੀ ਕਰ ਰਿਹਾ? ਤੁਸੀਂ ਇਹ ਦੇਖਣ ਦੀ ਗੱਲ ਹੈ ਕਿ ਤੁਸੀਂ ਹੈਗੇ ਹੋ ਮੁੱਖ ਮੰਤਰੀ ਪੰਜਾਬ ਦੇ ਤੇ ਸੁਖਪਾਲ ਸਿੰਘ ਖਹਿਰਾ ਹੈਗਾ ਇੱਕ ਹਲਕੇ ਤੋਂ ਐਮਐਲਏ ਭੁਲੱਥ ਤੋਂ, ਤੇ ਕੰਮ ਕੀ ਨੇ ਮੁੱਖ ਮੰਤਰੀ ਸਾਹਿਬ? ਤੁਸੀਂ ਕਹਿੰਦੇ ਹੋ ਕਿ ਖਹਿਰਾ ਸਾਹਿਬ ਅਜੇ ਕਾਂਗਰਸੀ ਹੋ, ਕਾਂਗਰਸ ਦੇ ਭਾਵੇਂ ਅਸੀਂ ਵਿਰੋਧੀ ਹੋਈਏ, ਪਰ ਜਿਹੜਾ ਬੰਦਾ ਪੰਜਾਬ ਦੇ ਸਿੱਖਾਂ ਲਈ ਕੰਮ ਕਰ ਰਿਹਾ ਹੈ, ਪੰਜਾਬ ਦੇ ਮੁੱਦਿਆਂ ਤੇ ਕੰਮ ਕਰ ਰਿਹਾ ਹੈ, ਅਸੀਂ ਉਹਦੀ ਡਟ ਕੇ ਹਮਾਇਤ ਕਰਾਂਗੇ। ਤੇ ਤੁਸੀਂ ਮੁੱਖ ਮੰਤਰੀ ਰਹਿੰਦੇ ਹੋਏ ਸਿੱਖਾਂ ਦਾ ਵਿਰੋਧ ਕਰ ਰਹੇ ਹੋ, ਉਹ ਇੱਕ ਐਮਐਲਏ ਹੁੰਦੇ ਹੋਏ ਪੰਜਾਬ ਦੇ ਸਿੱਖ ਅਤੇ ਪੂਰੀ ਦੁਨੀਆ ਦੇ ਸਿੱਖਾਂ ਦੀ ਹਮਾਇਤ ਕਰ ਰਿਹਾ। ਤੇ ਇਹਦੇ ਵਿੱਚ ਆ ਜਾਓ, ਹੁਣ ਇੱਕ ਪਾਸੇ ਤਾਂ ਭਗਵੰਤ ਸਿੰਘ ਮਾਨ ਨੇ ਜਿਹੜੇ ਆਮ ਆਦਮੀ ਪਾਰਟੀ 'ਚ ਨੇ, ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਜਿਹੜਾ ਕਿ ਕਾਂਗਰਸ ਦੇ ਵਿੱਚ ਹੈ। ਹੁਣ ਪਹਿਲੀ ਗੱਲ, ਭਗਵੰਤ ਸਿੰਘ ਮਾਨ ਕੌਣ ਹੈ? ਸਿੱਖਾਂ ਦਾ ਵਿਰੋਧੀ। ਸੁਖਪਾਲ ਸਿੰਘ ਖਹਿਰਾ ਕੌਣ ਹੈ? ਸਿੱਖਾਂ ਦਾ ਹਮਾਇਤੀ। ਪਹਿਲੀ ਗੱਲ ਤਾਂ ਇੱਥੇ ਹੀ ਆ ਜਾਂਦੀ ਹੈ ਕਿ ਜਿਹੜਾ ਬੰਦਾ ਇੱਥੇ ਸਿੱਖਾਂ ਦੀ ਹਮਾਇਤ ਕਰਦਾ ਹੈ, ਉਹਨੂੰ ਆਲੇ ਦੁਆਲੇ ਘੇਰਨ ਦੀ ਗੱਲ ਹੋ ਜਾਂਦੀ ਹੈ। ਸਾਰੇ ਖੱਬੀ ਪੱਖੀ, ਸਾਰੇ ਜਿਹੜੀ ਵਿਚਾਰਧਾਰਾ ਅਲੱਗ-ਅਲੱਗ ਹੈ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਉਹਨੂੰ ਘੇਰੂਗੀ, ਉਹਨੂੰ ਉਹਦੇ ਆਲੇ ਦੁਆਲੇ ਹੋਊਗੀ ਤੇ ਉਹਦੇ ਵਿੱਚੋਂ ਨੁਕਸ ਕੱਢਣਗੇ। ਤੇ ਦੂਜੀ ਗੱਲ ਆ ਗਈ, ਮੁੱਖ ਮੰਤਰੀ ਸਾਹਿਬ ਖਹਿਰੇ ਨੇ ਤੁਹਾਡੇ ਵਾਂਗੂ ਐਨਐਸਏ ਨਹੀਂ ਲਾਈ। ਹੁਣ ਐਨਐਸਏ ਵਾਲੀ ਗੱਲ ਤੇ ਆ ਜਾਂਦੇ ਆ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਕੇ ਆਮ ਆਦਮੀ ਪਾਰਟੀ 'ਚ ਰਹਿੰਦੇ ਹੋਏ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਈ ਤੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ। ਤੁਸੀਂ ਭੇਜਣ ਵਾਲਿਆਂ ਚੋਂ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਪੰਜਾਬ ਲਿਆਉਣ ਵਾਲਿਆਂ ਚੋਂ ਹੈ। ਅਤੇ ਜਿਹੜਾ ਹੁਣ ਮੋਰਚਾ ਚੱਲ ਰਿਹਾ ਹੈ ਅੰਮ੍ਰਿਤਸਰ, ਜਿਹੜਾ ਮੋਰਚਾ ਅੰਮ੍ਰਿਤਸਰ ਚੱਲ ਰਿਹਾ ਹੈ, ਉਹਦੇ ਵਿੱਚ ਖਹਿਰਾ ਹਿੱਕ ਠੋਕ ਕੇ ਹਮਾਇਤ ਕਰਕੇ ਆਇਆ। ਉੱਥੇ ਸਾਡੀਆਂ ਮਾਵਾਂ ਅੱਜ ਭੁੱਖ ਹੜਤਾਲ ਤੇ ਬੈਠੀਆਂ ਨੇ। ਭਾਈ ਸਾਹਿਬ ਹੋਰੀ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ, ਜੇ ਅੱਜ ਉੱਥੇ ਕੋਈ ਭਾਣਾ ਵਾਪਰਦਾ ਤਾਂ ਉਹਦਾ ਜ਼ਿੰਮੇਵਾਰ ਤੁਸੀਂ ਹੋਵੋਗੇ। ਜੇ ਸਾਡਾ ਸਿੰਘ ਕੋਈ ਉੱਥੇ ਸ਼ਹਾਦਤ ਪਾ ਜਾਂਦਾ, ਸ਼ਹੀਦੀ ਪਾ ਜਾਂਦਾ, ਤਾਂ ਉਹਦਾ ਜ਼ਿੰਮੇਵਾਰ ਭਗਵੰਤ ਸਿੰਘ ਮਾਨ ਹੋਊਗਾ। ਤੇ ਐਨਐਸਏ ਦਾ ਵਿਰੋਧ ਕੌਣ ਕਰਨ ਵਾਲਾ? ਸੁਖਪਾਲ ਸਿੰਘ ਖਹਿਰਾ।
ਤੇ ਡਿਬਰੂਗੜ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ 'ਚ ਜੇਕਰ ਆਪਾਂ ਨੌਜਵਾਨਾਂ ਨੂੰ ਲਿਆਉਣ ਲਈ ਇੱਕ ਮੋਰਚਾ ਖੋਲ੍ਹਿਆ ਹੋਇਆ ਅੰਮ੍ਰਿਤਸਰ, ਤੇ ਉਹਦੇ ਵਿੱਚ ਹਮਾਇਤ ਕੌਣ ਕਰ ਰਿਹਾ? ਸਰਦਾਰ ਸੁਖਪਾਲ ਸਿੰਘ ਖਹਿਰਾ। ਇੱਥੇ ਹੀ ਲਾ ਲਓ, ਜਿਹੜਾ ਕੰਮ ਤੁਸੀਂ ਸਿੱਖਾਂ ਦੇ ਵਿਰੋਧ 'ਚ ਕਰਦੇ ਹੋ, ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਸਿੱਖਾਂ ਦੇ ਹੱਕ 'ਚ ਖੜਿਆ ਹੁੰਦਾ ਹੈ। ਇੱਥੇ ਹੁਣ ਦੱਸੋ ਵੀ ਆਮ ਆਦਮੀ ਪਾਰਟੀ 'ਚ ਰਹਿ ਕੇ ਵੀ ਤੁਸੀਂ ਕਹਿੰਦੇ ਸੀ ਅਸੀਂ ਐ ਕਰ ਦਾਂਗੇ, ਬਾਹ ਕਰ ਦਾਂਗੇ, ਤੁਸੀਂ ਵਿਰੋਧ 'ਚ ਹੋ। ਉਹ ਬੰਦਾ ਕਾਂਗਰਸ 'ਚ ਰਹਿੰਦੇ ਹੋਏ ਵੀ ਸਾਡੇ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦਾ, ਡਿਬਰੂਗੜ੍ਹ 'ਚ ਬੈਠੇ ਬਾਕੀ ਨੌਜਵਾਨਾਂ ਦੀ ਗੱਲ ਕਰਦਾ, NSA ਦੇ ਵਿਰੁੱਧ ਭੁਗਤਦਾ ਅਤੇ ਸਾਡੀਆਂ ਮਾਵਾਂ ਜੋ ਭੁੱਖ ਹੜਤਾਲ ਤੇ ਅੰਮ੍ਰਿਤਸਰ ਦੇ ਵਿੱਚ ਬੈਠੀਆਂ ਨੇ, ਉਹਨਾਂ ਦੇ ਹੱਕ 'ਚ ਜਾ ਕੇ ਹਾਂ ਦਾ ਨਾਅਰਾ ਮਾਰ ਕੇ ਆਉਂਦਾ। ਤੇ ਦੂਜੀ ਗੱਲ, ਤੇ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਦੇ ਗੁਰਦੁਆਰੇ ਯਾਦ ਕਰੋ, ਆ ਪਿੱਛੇ ਜੇ ਗੋਲੀ ਚੱਲੀ ਹੈ ਤੇ ਜਦੋਂ ਬਹਿਬਲ ਕਲਾਂ ਗੋਲੀ ਚੱਲੀ ਸੀ, ਤੁਸੀਂ ਕਹਿੰਦੇ ਸੀ ਹੁੰਮ ਹੁਮਾ ਕੇ ਕਿ ਬਾਦਲ ਦੇ ਕਹੇ ਤੋਂ ਬਿਨਾਂ ਗੋਲੀ ਨਹੀਂ ਚੱਲੀ, ਬਾਦਲਾਂ ਨੇ ਗੋਲੀ ਚਲਵਾਤੀ। ਤੇ ਮੈਂ ਪੁੱਛਣਾ ਚਾਹਣਾ ਕਿ ਸਾਡੇ ਨਿਹੰਗ ਸਿੰਘਾਂ ਤੇ ਗੁਰਦੁਆਰੇ ਦੇ ਵਿੱਚ ਗੋਲੀ ਚੱਲੀ ਪ੍ਰਸ਼ਾਸਨ ਵੱਲੋਂ, ਤੇ ਗ੍ਰਹਿ ਮੰਤਰਾਲਿਆ ਕਿਹਦੇ ਕੋਲ ਹੈ? ਤੁਹਾਡੇ ਕੋਲ। ਤੇ ਫਿਰ ਹੁਣ ਗੋਲੀ ਕਿਹਦੇ ਕਹਿਣ ਤੇ ਚੱਲ ਗਈ ਪੰਜਾਬ ਦੇ ਗੁਰਦੁਆਰੇ ਦੇ ਵਿੱਚ? ਤੇ ਤੁਸੀਂ ਗੋਲੀ ਚਲਵਾਈ ਤੇ ਖਹਿਰੇ ਨੇ ਉਹਦਾ ਵਿਰੋਧ ਕੀਤਾ। ਖਹਿਰਾ ਤਾਂ ਤੁਹਾਡੀਆਂ ਅੱਖਾਂ 'ਚ ਰੜਕਣਾ ਹੀ ਹੈ। ਤੇ ਗੱਲ ਆ ਗਈ ਜੀ ਚੌਥੀ, ਪੰਜਾਬ ਦੇ ਪਾਣੀਆਂ ਦੇ ਤੁਸੀਂ ਸਮਝੌਤੇ ਕੀਤੇ ਰਾਜਸਥਾਨ ਨਾਲ। ਬਠਿੰਡੇ ਤੁਹਾਡੀ ਮੀਟਿੰਗ ਹੋਈ, ਰਾਜਸਥਾਨ ਦੇ ਮੰਤਰੀ ਨਾਲ ਹੋਈ, ਜਿਹੜੇ ਆਉਣ ਵਾਲਾ ਤੁਸੀਂ ਉੱਥੇ ਮੰਤਰੀ ਚੁਣਨਾ, ਜਾਂ ਹਰਿਆਣੇ ਨਾਲ ਤੁਹਾਡੀਆਂ ਮੀਟਿੰਗਾਂ ਹੋਈਆਂ। ਖਹਿਰੇ ਨੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ। ਪੰਜਾਬ ਦੇ ਪਾਣੀ ਕਹਿੰਦਾ ਪੰਜਾਬ ਨੂੰ ਦਿਓ। ਜਿਹੜੇ ਵੀ ਪੰਜਾਬ ਦਾ ਪਾਣੀ ਜਿਹੜਾ ਜਾ ਰਿਹਾ ਸਾਡਾ ਰਾਜਸਥਾਨ ਨੂੰ, ਹਰਿਆਣੇ ਨੂੰ, ਉਹਦਾ ਮੁੱਲ ਕਹਿੰਦਾ ਵਸੂਲ ਕੇ ਪੰਜਾਬ ਨੂੰ ਦਿਓ। ਇਹ ਖਹਿਰੇ ਦਾ ਐਨ ਐਨ ਹਿੱਕ ਠੋਕ ਕੇ ਬਿਆਨ ਦਿੱਤਾ। ਤੇ ਤੁਸੀਂ ਇੱਥੇ ਬਿਆਨ ਕੁਝ ਹੋਰ ਦਿੰਦੇ ਹੋ ਪੰਜਾਬ 'ਚ, ਹਰਿਆਣੇ 'ਚ ਕੁਝ ਹੋਰ ਦਿੰਦੇ ਹੋ ਤੇ ਰਾਜਸਥਾਨ 'ਚ ਕੁਝ ਹੋਰ ਦਿੰਦੇ ਹੋ। ਖਹਿਰਾ ਤਾਂ ਕਾਂਗਰਸ 'ਚ ਰਹਿੰਦੇ ਹੋਏ ਵੀ ਸਾਡੇ ਪਾਣੀਆਂ ਦੀ ਗੱਲ ਕਰਦਾ ਹੈ, ਸਾਡੀ ਧਰਤੀ ਦੀ ਗੱਲ ਕਰਦਾ ਹੈ, ਸਾਡੀ ਨੌਜਵਾਨੀ ਦੀ ਗੱਲ ਕਰਦਾ। ਤੁਸੀਂ ਆਮ ਆਦਮੀ ਪਾਰਟੀ 'ਚ ਰਹਿੰਦੇ ਹੋਏ ਵੀ ਸਾਡੇ ਪਾਣੀ ਵੇਚ ਰਹੇ ਹੋ, ਸਾਡੀ ਨੌਜਵਾਨੀ ਨੂੰ ਜੇਲ੍ਹਾਂ 'ਚ ਧੱਕ ਰਹੇ ਹੋ ਤੇ ਸਾਡੀ ਧਰਤੀ ਗੰਧਲੀ ਹੋ ਰਹੀ ਹੈ। ਇਹਦੇ ਬਾਰੇ ਤੁਹਾਨੂੰ ਖਿਆਲ ਹੀ ਕੁਝ ਨਹੀਂ। ਤੇ ਹੁਣ ਨੌਜਵਾਨੀ ਦੀ ਪਹਿਲਾਂ ਗੱਲ ਆ ਗਈ ਸਿੱਖੀ ਦੀ, ਸਿੱਖੀ ਦੇ ਹੱਕ 'ਚ ਖਹਿਰਾ ਖੜਾ, ਤੁਸੀਂ ਵਿਰੁੱਧ ਭੁਗਤੇ। ਤੇ ਗੱਲ ਆ ਗਈ ਹੁਣ ਨੌਜਵਾਨੀ ਦੀ। ਸੁਖਪਾਲ ਖਹਿਰਾ ਉਹ ਇਨਸਾਨ ਹੈ ਜਿਹੜਾ ਦੀਪ ਸਿੱਧੂ ਦੇ ਹੱਕ 'ਚ ਵੀ ਬੋਲਿਆ, ਭਾਨੇ ਸਿੱਧੂ ਦੇ ਹੱਕ 'ਚ ਵੀ ਬੋਲਿਆ, ਲੱਖੇ ਸਿਧਾਣੇ ਦੇ ਹੱਕ 'ਚ ਵੀ ਬੋਲਿਆ, ਨਵਰੀਤ ਨੂੰ ਸ਼ਹੀਦੀ ਦਾ ਦਰਜਾ ਦਵਾਇਆ ਅਤੇ ਪ੍ਰਵਿੰਦਰ ਝੋਟੇ ਦੇ ਹੱਕ 'ਚ ਵੀ ਬੋਲਿਆ। ਲੱਖੇ ਸਿਧਾਣੇ ਤੇ ਤੁਹਾਡੀ ਸਰਕਾਰ ਨੇ ਝੂਠਾ ਪਰਚਾ ਦਰਜ ਕੀਤਾ ਤਰਨਤਾਰਨ, ਤੇ ਸੁਖਪਾਲ ਖਹਿਰਾ ਹੱਕ 'ਚ ਆ ਕੇ ਖੜ ਗਿਆ ਤੇ ਪਰਚਾ ਤੁਹਾਨੂੰ ਵਾਪਸ ਲੈਣਾ ਪਿਆ। ਹੁਣ ਦੱਸੋ ਉੱਥੇ ਕੌਣ ਗਲਤ ਹੈ, ਤੁਸੀਂ ਪਰਚਾ ਦੇਣ ਵਾਲੇ ਜਾਂ ਖਹਿਰਾ ਨੌਜਵਾਨਾਂ ਦੇ ਹੱਕ 'ਚ ਖੜਨ ਵਾਲਾ? ਦੂਜੀ, ਭਾਨੇ ਸਿੱਧੂ ਦੇ ਤੁਸੀਂ ਝੂਠੇ ਪਰਚੇ ਦਿੱਤੇ, ਗਾਨੀ ਚੋਰੀ ਦੇ ਪਰਚੇ ਦਿੱਤੇ, ਹੋਰ ਐਰਾ ਵਗੈਰਾ ਏਜੰਟਾਂ ਦਾ ਸਾਥ ਦੇ ਕੇ ਤੁਸੀਂ ਭਾਨੇ ਨੂੰ ਜੇਲ੍ਹ ਸੁੱਟਣ ਦੀਆਂ ਕੋਸ਼ਿਸ਼ਾਂ ਕੀਤੀਆਂ। ਲੋਕ ਇਕੱਠੇ ਹੋਏ, ਖਹਿਰੇ ਨੇ ਭਾਨੇ ਦਾ ਵੀ ਸਾਥ ਦਿੱਤਾ, ਭਾਵੇਂ ਕਿ ਉਹ ਕਾਂਗਰਸ 'ਚ ਹੈ, ਕਾਂਗਰਸ ਨਾਲ ਸਾਡੀ ਬਣਦੀ ਨਹੀਂ, ਪਰ ਫਿਰ ਵੀ ਉਹ ਭਾਨੇ ਸਿੱਧੂ ਦਾ ਸਾਥ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੋਟਦੁਨੇ ਦੇ ਇਕੱਠ 'ਚ ਹਿੱਕ ਠੋਕ ਕੇ ਬੋਲ ਕੇ ਗਿਆ। ਹੁਣ ਦੱਸੋ, ਖਹਿਰਾ ਚੰਗਾ ਜਾਂ ਭਗਵੰਤ ਸਿੰਘ ਮਾਨ, ਜਿਹੜੇ ਨੇ ਭਾਨੇ ਤੇ ਪਰਚੇ ਦਵਾਏ, ਜਾਂ ਜਿਹੜਾ ਸੁਖਪਾਲ ਖਹਿਰਾ ਕਾਂਗਰਸ 'ਚ ਰਹਿੰਦੇ ਹੋਏ ਵੀ ਭਾਨੇ ਸਿੱਧੂ ਦੇ ਹੱਕ 'ਚ ਕੋਟਦੁਨੇ ਦੀ ਧਰਤੀ ਤੇ ਦਿਹਾੜ ਕੇ ਬੋਲ ਕੇ ਗਿਆ ਕਿ ਭਗਵੰਤ ਮਾਨ ਸਰਕਾਰ ਗਲਤ ਕਰ ਰਹੀ ਹੈ? ਫਿਰ ਤੁਸੀਂ ਪ੍ਰਵਿੰਦਰ ਝੋਟੇ ਦੇ ਪਰਚਾ ਦਿੱਤਾ, ਜਿਹੜਾ ਬੰਦਾ ਚਿੱਟਾ ਰੋਕ ਰਿਹਾ ਹੈ, ਤੇ ਤੁਸੀਂ ਚਿੱਟੇ ਜਿੱਤੇ ਜਿਹੜਾ ਵੇਚ ਰਿਹਾ ਉਹਦੇ ਨਾਲ ਲੱਗ ਕੇ ਇੱਕ ਲੇਡੀ ਤੋਂ ਉਹਦਾ ਝੂਠਾ ਪਰਚਾ ਝੋਟੇ ਤੇ ਕਰਾਇਆ। ਸੁਖਪਾਲ ਖਹਿਰਾ ਉੱਥੇ ਵੀ ਗਰਜ ਕੇ ਗਿਆ। ਮਾਨਸਾ ਦੀ ਧਰਤੀ ਤੇ ਧਰਨਾ ਲੱਗਿਆ ਤੇ ਉਸ ਧਰਨੇ ਦੇ ਵਿੱਚ ਸੁਖਪਾਲ ਖਹਿਰਾ ਆਇਆ, ਪਰਿਵਾਰ ਨਾਲ ਹਮਦਰਦੀ ਜਤਾਈ ਤੇ ਪ੍ਰਵਿੰਦਰ ਝੋਟੇ ਦੇ ਹੱਕ 'ਚ ਹਾਂ ਦਾ ਨਾਰਾ ਮਾਰਿਆ। ਹੁਣ ਦੱਸੋ, ਕਾਂਗਰਸ 'ਚ ਰਹਿਣ ਵਾਲਾ ਬੰਦਾ ਮਾੜਾ ਹੈ ਜਾਂ ਆਮ ਆਦਮੀ ਪਾਰਟੀ 'ਚ ਭਗਵੰਤ ਸਿੰਘ ਮਾਨ ਜਿਹੜਾ ਮੁੱਖ ਮੰਤਰੀ, ਜਿਹੜਾ ਦਹਾੜ ਕੇ ਕਹਿ ਰਿਹਾ ਹੈ ਖਹਿਰਾ ਸਾਹਿਬ ਅਜੇ ਕਾਂਗਰਸ 'ਚ ਹੀ ਹੋ? ਹੁਣ ਦੱਸੋ ਕਿ ਆਮ ਆਦਮੀ 'ਚ ਰਹਿ ਕੇ ਇੱਕ ਬੰਦਾ ਝੋਟੇ ਦੇ ਪਰਚੇ ਪਾ ਰਿਹਾ ਹੈ ਤੇ ਕਾਂਗਰਸ 'ਚ ਰਹਿ ਕੇ ਇੱਕ ਬੰਦਾ ਝੋਟੇ ਦੇ ਹੱਕ 'ਚ ਬੋਲ ਰਿਹਾ ਹੈ। ਦੱਸੋ ਕੌਣ ਮਾੜਾ ਹੈ, ਕੌਣ ਚੰਗਾ ਹੈ? ਹੋਰ ਆ ਗਈ ਗੱਲ ਨਵਰੀਤ। ਕਿਸਾਨੀ ਅੰਦੋਲਨ ਦੇ ਵਿੱਚ 26 ਜਨਵਰੀ ਨੂੰ ਅਸੀਂ ਲਾਲ ਕਿਲੇ ਨੂੰ ਚਾਲੇ ਪਾਏ ਤੇ ਜਾਂਦੇ ਹੋਏ ਨਵਰੀਤ ਸ਼ਹੀਦ ਹੋ ਗਿਆ ਪੁਲਿਸ ਦੀ ਗੋਲੀ ਨਾਲ। ਖਹਿਰੇ ਨੇ ਹਿੱਕ ਠੋਕ ਕੇ ਭਾਰਤ ਸਰਕਾਰ ਨੂੰ ਕਿਹਾ ਕਿ ਇਹ ਟਰੈਕਟਰ ਉਲਟਣ ਨਾਲ ਨਹੀਂ ਸਾਡਾ ਬੰਦਾ ਸ਼ਹੀਦ ਹੋਇਆ, ਇਹ ਤੁਹਾਡੀ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਇਆ। ਨਵਰੀਤ ਨੂੰ ਸ਼ਹੀਦੀ ਦਾ ਦਰਜਾ ਦੇ ਦਬਾਇਆ ਤਾਂ ਸੁਖਪਾਲ ਖਹਿਰੇ ਨੇ ਦਬਾਇਆ। ਤੇ ਤੁਸੀਂ ਉਦੋਂ ਕਿੱਥੇ ਸੀ ਬਈ? ਉਦੋਂ ਦੱਸੋ ਤੁਸੀਂ ਨਵਰੀਤ ਵੇਲੇ ਕਿਉਂ ਨਹੀਂ ਬੋਲੇ? ਦੀਪ ਸਿੱਧੂ ਦੇ ਹੱਕ 'ਚ ਤੁਸੀਂ ਕਿਉਂ ਨਹੀਂ ਬੋਲੇ? ਜਦੋਂ ਭਾਰਤ ਸਰਕਾਰ ਨੇ ਪਰਚਾ ਦਿੱਤਾ ਸੀ ਉਦੋਂ ਵੀ ਖਹਿਰਾ ਬੋਲਿਆ ਦੀਪ ਸਿੱਧੂ ਦੇ ਹੱਕ 'ਚ। ਲੱਖੇ ਸਿਧਾਣੇ ਦੀ ਵਾਰੀ ਆਉਂਦੀ ਹੈ ਤਾਂ ਖਹਿਰਾ ਬੋਲਦਾ ਹੈ, ਭਾਨੇ ਦੀ ਵਾਰੀ ਆਉਂਦੀ ਹੈ ਤਾਂ ਖਹਿਰਾ ਬੋਲਦਾ ਹੈ, ਝੋਟੇ ਦੀ ਵਾਰੀ ਆਉਂਦੀ ਹੈ ਤਾਂ ਖਹਿਰਾ ਬੋਲਦਾ ਹੈ, ਨਵਰੀਤ ਨੂੰ ਸ਼ਹੀਦੀ ਦਾ ਦਰਜਾ ਦਵਾਇਆ ਤਾਂ ਖਹਿਰਾ ਬੋਲਦਾ ਹੈ। ਤੇ ਜੇ ਖਹਿਰਾ ਕਾਂਗਰਸ 'ਚ ਰਹਿ ਕੇ ਇਹਨਾਂ ਨੌਜਵਾਨਾਂ ਦੇ ਹੱਕ 'ਚ ਬੋਲਦਾ, ਜੋ ਨੌਜਵਾਨੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੀ ਹੈ, ਤੇ ਫਿਰ ਮੈਂ ਕਹਿਣਾ ਵੀ ਖਹਿਰਾ ਤੁਹਾਡੇ ਨਾਲੋਂ 100 ਗੁਣਾ ਚੰਗਾ ਹੈ, ਜਿਹੜਾ ਇੱਕ ਉਸ ਪਾਰਟੀ 'ਚ ਰਹਿ ਕੇ ਬੋਲ ਰਿਹਾ ਹੈ ਜਿਹੜੀ ਪਾਰਟੀ ਨੇ ਸਾਡੇ ਨਾਲ ਕੀ ਕੁਛ ਕੀਤਾ, ਤੇ ਉਹ 'ਚ ਰਹਿ ਕੇ ਸਾਡੀ ਨੌਜਵਾਨੀ ਦੀ ਗੱਲ ਕਰ ਰਿਹਾ ਹੈ। ਤੇ ਤੁਸੀਂ ਫਿਰ ਕੀ ਕਰ ਰਹੇ ਹੋ? ਇੱਕ ਆਮ ਆਦਮੀ ਪਾਰਟੀ ਜਿਹੜੀ ਨਵੀਂ ਪਾਰਟੀ ਹੈ, ਉਹ 'ਚ ਰਹਿ ਕੇ ਸਾਡੇ ਸਿੱਖਾਂ ਦੀ ਗੱਲ ਨਹੀਂ ਕਰ ਸਕਦੇ, ਸਾਡੀ ਨੌਜਵਾਨੀ ਦੀ ਗੱਲ ਨਹੀਂ ਕਰ ਸਕਦੇ, ਸਾਡੇ ਪਾਣੀਆਂ ਦੀ ਗੱਲ ਨਹੀਂ ਕਰ ਸਕਦੇ, ਸਾਡੀ ਕਿਸਾਨੀ ਦੀ ਗੱਲ ਨਹੀਂ ਕਰ ਸਕਦੇ। ਤੁਸੀਂ ਕੀਤਾ ਕੀ ਹੈ? NSA ਲਾਏ ਤੋਂ ਬਿਨਾਂ, ਡਿਬਰੂਗੜ੍ਹ ਭੇਜਿਆਂ ਤੋਂ ਬਿਨਾਂ, ਭਾਨੇ ਸਿੱਧੂ ਵਰਗੇ ਝੂਠੇ ਪਰਚੇ ਪਾਇਆਂ ਤੋਂ ਬਿਨਾਂ, ਝੋਟੇ ਦੇ ਝੂਠੇ ਪਰਚੇ, ਲੱਖੇ ਸਿਧਾਣੇ ਦੇ ਝੂਠੇ ਪਰਚੇ, ਤੁਸੀਂ ਕੀਤਾ ਹੀ ਕੀ ਹੈ? ਇਹ ਗੱਲ ਸਾਬਤ ਕਰ ਦਿਓ। ਤੇ ਹੁਣ ਅੱਗੇ ਆ ਜਾਓ, ਮੂਸੇ ਵਾਲੇ ਦਾ ਕਾਤਲ ਤੁਹਾਡੀ ਸਰਕਾਰ 'ਚ ਹੋਇਆ। ਤੁਹਾਡਾ ਜਿਹੜਾ ਆਹ ਮੀਡੀਆ ਇੰਚਾਰਜ ਰੱਖਿਆ ਹੋਇਆ ਤੁਸੀਂ ਬਲਤੇਜ ਪੰਨੂ, ਉਹਨੇ ਸਿਕਿਉਰਿਟੀ ਲੀਕ ਕੀਤੀ ਤੇ ਮੂਸੇ ਵਾਲੇ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਹੌਸਲਾ ਮਿਲਿਆ ਤੇ ਮੂਸੇ ਵਾਲੇ ਦਾ ਕਾਤਲ ਕਰਕੇ ਚਲੇ ਜਾਂਦੇ ਨੇ। ਉਹ ਮੂਸੇ ਵਾਲੇ ਦਾ ਕਾਤਲ ਨਹੀਂ ਹੋਇਆ, ਇੱਕ ਪੰਜਾਬ ਦੀ ਪੱਗ ਨੂੰ ਹੱਥ ਪਾਇਆ ਬਾਹਰਲੇ ਸੂਬਿਆਂ ਤੋਂ ਆ ਕੇ ਉਹ ਨੌਜਵਾਨਾਂ ਨੇ, ਜਿਹੜੇ ਗੈਂਗਸਟਰ ਨੌਜਵਾਨ ਨੇ। ਤੇ ਤੁਸੀਂ ਉਹਨਾਂ ਨੂੰ ਫੜਨ ਦੀ ਬਜਾਏ ਲਾਰੈਂਸ ਦੀਆਂ ਜੇਲ੍ਹਾਂ 'ਚੋਂ ਬਿਠਾ ਕੇ ਇੰਟਰਵਿਊਆਂ ਕਰਾ ਰਹੇ ਹੋ ਚੈਨਲਾਂ ਦੇ ਉੱਪਰ, ਤਾਂ ਜੋ ਉਸ ਮਾਂ ਪਿਓ ਨੂੰ ਇਨਸਾਫ ਤਾਂ ਕੀ ਦੇਣਾ ਸੀ, ਤੁਸੀਂ ਉਸ ਮਾਂ ਪਿਓ ਦੇ ਹਿਰਦੇ ਵਲੂੰਧਰੇ ਜਾਣ ਇੰਟਰਵਿਊਆਂ ਕਰਾ ਕਰਾ ਕੇ। ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਇਨਸਾਫ ਨਹੀਂ ਦੇਣਾ, ਕਰ ਲਓ ਜੋ ਕੁਝ ਕਰਨਾ। ਇੰਟਰਵਿਊਆਂ ਜਿਹੜੀਆਂ ਆ ਰਹੀਆਂ ਨੇ ਲਾਰੈਂਸ ਦੀਆਂ, ਉਹਦੇ ਮਾਂ ਪਿਓ ਭੜਕਦੇ ਮਰ ਗਏ ਥਾਂ ਥਾਂ ਤੇ। ਅੱਜ ਉਹ ਪਰਿਵਾਰ ਬੈਠ ਗਿਆ ਘਰੇ ਅੱਕ ਅੱਕ ਹਾਰ ਕੇ। ਤੁਸੀਂ ਇੱਕ ਨੌਜਵਾਨ ਦਾ ਇਨਸਾਫ ਨਹੀਂ ਦੇ ਪਾਏ, ਜਿਹੜਾ ਨੌਜਵਾਨ ਨੇ ਪੰਜਾਬ ਸਾਡੀ ਪੱਗ ਪੂਰੀ ਦੁਨੀਆ ਦੇ ਵਿੱਚ ਲੈ ਕੇ ਗਿਆ, ਉਹ ਨੌਜਵਾਨ ਸਿੱਧੂ ਮੂਸੇਵਾਲਾ, ਉਹਦੇ ਖਿਲਾਫ ਤੁਸੀਂ ਭੁਗਤੇ, ਖਹਿਰਾ ਹੱਕ 'ਚ। ਇਹ ਦੱਸ ਦੋ ਖਹਿਰਾ ਮਾੜਾ ਕਿੱਥੇ ਹੈ ਯਾਰ? ਜੇ ਉਹਨੇ ਪਾਰਟੀ ਚੇਂਜ ਕੀਤੀ ਤਾਂ ਉਹਨੇ ਆਪਣੀ ਜ਼ਮੀਰ ਕਰਕੇ ਕੀਤੀ, ਤੁਸੀਂ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਕੇਜਰੀਵਾਲ ਨੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਵਿਰੋਧੀ ਧਿਰ ਤੋਂ ਲਾਹਿਆ ਤੇ ਉਹ ਤੁਹਾਨੂੰ ਛੱਡ ਕੇ ਚਲਾ ਗਿਆ। ਤੁਹਾਡੇ ਵਾਂਗੂ ਤਲਵੇ ਨਹੀਂ ਚੱਟੇ। ਜੇ ਕੇਜਰੀਵਾਲ ਕੱਲ ਨੂੰ ਤੁਹਾਨੂੰ ਮੁੱਖ ਮੰਤਰੀ ਤੋਂ ਲਾਹੁੰਦਾ ਹੈ, ਗਰੰਟੀ ਹੈ ਤੁਸੀਂ ਉਹਦੇ ਤਲਵੇ ਚੱਟੋਗੇ, ਹਾੜੇ ਕੱਢੋਗੇ। ਉਹ ਬੰਦਾ ਸੁਖਪਾਲ ਖਹਿਰਾ ਹੈ ਜਿਹੜਾ ਗੈਰਤਮੰਦ ਹੈ, ਜਿਹਨੇ ਪਾਰਟੀ ਨੂੰ ਠੁਕਰਾ ਦਿੱਤਾ ਪਰ ਹਾੜੇ ਨਹੀਂ ਕੱਢੇ, ਦਬਿਆ ਨਹੀਂ, ਝੁਕਿਆ ਨਹੀਂ ਕੇਜਰੀਵਾਲ ਦੇ ਅੱਗੇ। ਤੁਸੀਂ ਜਿਹੜੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਉਹਦੇ ਹਾੜੇ ਕੱਢਦੇ ਰਹਿੰਦੇ ਹੋ, ਸਾਡੀ ਪੱਗ ਉਹਦੇ ਪੈਰਾਂ 'ਚ ਜਾ ਕੇ ਧਰ ਦਿੰਦੇ ਹੋ। ਖਹਿਰੇ ਨੇ ਇਹ ਪੱਗ ਨਹੀਂ ਧਰੀ ਪੈਰਾਂ 'ਚ ਕਿਸੇ ਦੇ ਜਾ ਕੇ, ਤਾਂ ਉਹਨੇ ਪਾਰਟੀ ਬਦਲਣੀ ਪਈ। ਫਿਰ ਪੰਜਾਬ ਦੇ ਲੋਕਾਂ ਲਈ ਉਹ ਖੜਿਆ, ਉਹਨੇ ਆਪਦੀ ਪਾਰਟੀ ਬਣਾਈ ਤੇ ਪਤਾ ਪੰਜਾਬੀਆਂ ਨੇ ਦੇਖਣਾ ਸੀ ਕਿੰਨਾ ਕੁ ਸਾਥ ਦੇਣਾ। ਬਠਿੰਡੇ ਤੋਂ ਖੜਾ ਹੋਇਆ ਤੇ ਪੰਜਾਬੀਆਂ ਨੇ ਨਹੀਂ ਸਾਥ ਦਿੱਤਾ ਤੇ ਉਹਨੇ ਆਪਦਾ ਪਲੇਟਫਾਰਮ ਤਾਂ ਚੁਣਨਾ ਹੀ ਹੈ। ਹਾਂ, ਮੈਂ ਕਹਿਣਾ ਵੀ ਕਾਂਗਰਸ ਮਾੜੀ ਹੈ, ਬਹੁਤ ਕੁਝ ਸਾਡੇ ਲਈ ਗਲਤ ਕੀਤਾ ਹੈ, ਪਰ ਸੁਖਪਾਲ ਖਹਿਰਾ ਮਾੜਾ ਨਹੀਂ ਹੈਗਾ। ਮੈਂ ਖਹਿਰੇ ਦੇ ਹੱਕ 'ਚ ਇਹ ਗੱਲ ਬੋਲ ਰਿਹਾ, ਕਾਂਗਰਸ ਦੇ ਹੱਕ 'ਚ ਨਹੀਂ ਬੋਲ ਰਿਹਾ। ਤੇ ਭਗਵੰਤ ਮਾਨ ਸਾਹਿਬ, ਹੁਣ ਦੱਸੋ ਤੁਸੀਂ ਕਿ ਕਾਂਗਰਸ 'ਚ ਰਹਿ ਕੇ ਬੰਦਾ ਸਿੱਖੀ ਦੀ ਗੱਲ ਵੀ ਕਰਦਾ, ਨੌਜਵਾਨੀ ਦੀ ਗੱਲ ਵੀ ਕਰਦਾ ਤੇ ਸਾਡੀ ਧਰਤੀ ਦੀ ਗੱਲ ਵੀ ਕਰਦਾ, ਪੰਜਾਬ ਦੇ ਪਾਣੀਆਂ ਦੀ ਗੱਲ ਵੀ ਕਰਦਾ ਤੇ NSA ਲੱਗ ਰਿਹਾ ਨੌਜਵਾਨਾਂ ਦੇ, ਉਹਨਾਂ ਦੇ ਹੱਕ 'ਚ ਬੋਲਦਾ। UAPA ਲਾਇਆ ਸਰਕਾਰਾਂ ਨੇ ਤਾਂ UAPA ਦਾ ਉਹਨੇ ਡਟ ਕੇ ਵਿਰੋਧ ਕੀਤਾ। ਹੁਣ ਇਹ ਦੱਸੋ ਵੀ ਖਹਿਰਾ ਮਾੜਾ ਹੈ ਜਾਂ ਭਗਵੰਤ ਸਿੰਘ ਮਾਨ ਮਾੜਾ ਹੈ, ਜਿਹੜਾ ਸਿੱਖਾਂ ਤੇ ਅੱਤਵਾਦ ਕਰ ਰਿਹਾ, ਸਾਡੀ ਨਸਲਕੁਸ਼ੀ ਕਰ ਰਿਹਾ, ਸਾਨੂੰ ਦੱਬਣ ਦੀਆਂ ਕੋਸ਼ਿਸ਼ਾਂ ਨੇ। ਸਾਡੀਆਂ ਮਾਵਾਂ ਅੱਜ ਭੁੱਖ ਹੜਤਾਲ ਤੇ ਨੇ ਤੇ ਸਾਡੇ ਸਿੰਘ ਡਿਬਰੂਗੜ੍ਹ ਭੁੱਖ ਹੜਤਾਲ ਤੇ ਬੈਠੇ ਆ। ਇਹ ਇਕੱਲੇ ਪੱਗਾਂ 'ਚ ਸਿਰ ਫਸਾ ਕੇ ਨਹੀਂ ਕੁਝ ਬਣਨਾ। ਪੱਗਾਂ 'ਚ ਸਿਰ ਫਸਾ ਕੇ ਤੁਸੀਂ ਕੁਰਸੀਆਂ ਤਾਂ ਲੈ ਲਈਆਂ ਨੇ, ਪਰ ਅੱਜ ਸਾਡੇ ਜੇ ਉਹ ਨੌਜਵਾਨ ਸ਼ਹੀਦ ਹੁੰਦੇ ਆ ਤਾਂ ਜ਼ਿੰਮੇਵਾਰ ਭਗਵੰਤ ਸਿੰਘ ਮਾਨ ਹੈ। ਤੇ ਅੱਜ ਸਾਡੀਆਂ ਮਾਵਾਂ ਜੋ ਅੰਮ੍ਰਿਤਸਰ ਬੈਠੀਆਂ ਨੇ, ਬਿਲਕ ਰਹੀਆਂ ਨੇ, ਤੜਫ ਰਹੀਆਂ ਨੇ ਆਪਣੇ ਪੁੱਤਾਂ ਨੂੰ ਦੇਖਣ ਦੇ ਲਈ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਆ ਜਾਣ, ਤੇ ਜੇਕਰ ਤੁਸੀਂ ਉਹਨਾਂ ਤੋਂ ਮੁੱਖ ਮੋੜ ਰਹੇ ਹੋ, ਉਹਨਾਂ ਨਾਲ ਕੋਈ ਮੀਟਿੰਗ ਵੀ ਨਹੀਂ ਕਰ ਰਹੇ ਤੇ ਉਹਨਾਂ ਨੂੰ ਕੁਛ ਹੁੰਦਾ, ਉਹਨਾਂ ਦੀ ਸਿਹਤ ਵਿਗੜੀ ਹੋਈ ਹੈ, ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋ। ਹੁਣ ਇਹ ਪੰਜਾਬ ਦੇ ਲੋਕ ਤੈਅ ਕਰਨਗੇ ਕਿ ਭਗਵੰਤ ਮਾਨ ਮਾੜਾ ਹੈ ਜਾਂ ਖਹਿਰਾ ਮਾੜਾ ਹੈ। ਕੱਲਾ ਵਿਧਾਨ ਸਭਾ ਦੇ ਵਿੱਚ ਕਹਿਣ ਨਾਲ ਨਹੀਂ ਭਗਵੰਤ ਮਾਨ ਸਾਹਿਬ ਕੁਝ ਹੋਣਾ ਕਿ ਖਹਿਰਾ ਸਾਹਿਬ ਅਜੇ ਕਾਂਗਰਸ 'ਚ ਹੀ ਹੋ। ਪੰਜਾਬ ਦੇ ਲੋਕਾਂ 'ਚ ਆ ਕੇ ਦੇਖੋ ਕਿ ਕਿਰਦਾਰ ਕਿਹਦੇ ਉੱਚੇ ਹੈ, ਖਹਿਰਾ ਕਿੱਥੇ ਕੰਮ ਕਰ ਰਿਹਾ, ਤੁਸੀਂ ਕਿੱਥੇ ਕੰਮ ਕਰ ਰਹੇ ਹੋ। ਹਾਂ, ਇਹ ਗੱਲ ਹੈ ਕਿ ਬੋਲਣ 'ਚ ਤੁਸੀਂ ਆਉਣ ਨਹੀਂ ਦਿੰਦੇ ਕਿਸੇ ਨੂੰ, ਕਿਉਂਕਿ ਕਲਾਕਾਰ ਹੋ, ਕਮੇਡੀ ਕਲਾਕਾਰ ਹੋ। ਪਹਿਲਾਂ ਕਮੇਡੀ ਕਰ ਕਰਕੇ ਪਹਿਲਾਂ ਨਹੀਂ ਲੋਕਾਂ ਨੂੰ ਆਉਣ ਦਿੱਤਾ ਗੱਲਾਂ 'ਚ, ਤੇ ਗੱਲਾਂ 'ਚ ਤੁਸੀਂ ਅੱਜ ਵੀ ਨਹੀਂ ਆਉਣ ਦੇਣਾ, ਪਰ ਕੰਮਾਂ 'ਚ ਆਓ, ਖਹਿਰੇ ਦੇ ਬਰਾਬਰ ਕੰਮ ਕਰਕੇ ਦੇਖੋ, ਬੋਲ ਕੇ ਦੇਖੋ ਸਿੱਖਾਂ ਦੇ ਹੱਕ 'ਚ, ਜੇ ਨਾ ਕੇਜਰੀਵਾਲ ਤੁਹਾਨੂੰ ਸੰਘੀ ਘੁੱਟ ਦੇ।
ਬੋਲ ਕੇ ਦੇਖੋਗਾ ਭਾਨੇ ਸਿੱਧੂ ਦੇ ਹੱਕ 'ਚ? ਬੋਲੋਗਾ ਝੋਟੇ ਦੇ ਹੱਕ 'ਚ? ਬੋਲੋਗਾ ਲੱਖੇ ਸਿਧਾਣੇ ਦੇ ਹੱਕ 'ਚ? ਬੋਲੋਗਾ ਦੀਪ ਸਿੱਧੂ ਦੇ ਹੱਕ 'ਚ? ਜੇ ਨਾ ਹੱਥ ਨੂੰ ਸੰਘੀ ਘੁੱਟ ਕੇ ਤੁਹਾਨੂੰ ਮਰੋੜ ਕੇ ਕਮਰੇ 'ਚ ਨਾ ਸਿੱਟਿਆ ਪਿਆ ਹੋਵੇ ਕੇਜਰੀਵਾਲ ਨੇ। ਇਹ ਖਹਿਰਾ ਹੀ ਹੈ ਜਿਹੜਾ ਆਪਦੀ ਪਾਰਟੀ ਦੇ ਸਿਧਾਂਤਾਂ ਦੀ ਪਰਵਾਹ ਨਹੀਂ ਕਰਦਾ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪੰਜਾਬ ਨਾਲ ਖੜਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ। ਤਾਂ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਚੰਗੇ ਲੀਡਰਾਂ ਦੀ ਟਾਈਮ ਸਿਰ ਕਦਰ ਪਾ ਲਿਆ ਕਰੋ। ਐਵੇਂ ਬਾਅਦ ਦੇ ਵਿੱਚ ਸ਼ਰਧਾਂਜਲੀਆਂ ਦੇਣ ਦਾ ਕੋਈ ਫਾਇਦਾ ਨਹੀਂ, ਬਾਅਦ ਚ ਮੋਮਬੱਤੀਆਂ ਚੱਕਣ ਦਾ ਕੋਈ ਫਾਇਦਾ ਨਹੀਂ।